ਬਿਲਾਵਲ ਮਹੱਲਾ ਪੰਜਵਾਂ। ਬਿਲਾਵਲ ਰਾਗ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਹੈ। ਤਾਤੀ ਵਾਉ ਨਾ ਲੱਗਈ ਪਾਰਬ੍ਰਹਮ ਸਰਣਾਈ। ਹੇ ਭਾਈ, ਪਰਮਾਤਮਾ ਦੀ ਸ਼ਰਨ ਦੇ ਵਿੱਚ ਪਿਆਂ ਗਰਮ ਹਵਾ ਤੱਕ ਵੀ ਉਹਨਾਂ ਨੂੰ ਨਹੀਂ ਲੱਗਦੀ ਜੋ ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ, ਜੋ ਸ਼੍ਰੋਮਣੀ ਸਭ ਤੋਂ ਉੱਪਰ ਪਰਮਾਤਮਾ ਹੈ, ਪਏ ਰਹਿੰਦੇ ਹਨ। ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਭਾਈ। ਕਿਉਂਕਿ ਹੇ ਭਾਈ, ਅਸਾਂ ਜੀਵਾਂ ਦੇ ਦੁਆਲੇ ਪਰਮਾਤਮਾ ਦਾ ਜੋ ਜਪਿਆ ਹੋਇਆ ਨਾਮ ਹੈ, ਮੰਨੋ ਕਿ ਇੱਕ ਲਕੀਰ ਹੈ, ਜਿਸ ਦੀ ਬਰਕਤ ਦੇ ਨਾਲ ਉਸ ਲਕੀਰ ਤੋਂ ਅੱਗੇ ਕੋਈ ਦੁੱਖ ਪੋ ਨਹੀਂ ਸਕਦਾ। ਜਿਸ ਤਰ੍ਹਾਂ ਰਾਮਚੰਦਰ ਜੀ ਜਦੋਂ ਚੌਦਾਂ ਸਾਲ ਦੀ ਬਨਵਾਸ ਜੰਗਲ ਦੇ ਵਿੱਚ ਕੱਟਣ ਵਾਸਤੇ ਗਏ, ਉਸ ਵੇਲੇ ਰਾਵਣ ਨੇ ਛਲ ਕਰਕੇ ਸੀਤਾ ਦਾ ਹਰਨ ਕੀਤਾ। ਜਦੋਂ ਰਾਮਚੰਦਰ ਜੰਗਲ ਦੇ ਵਿੱਚ ਇੱਕ ਹਰਨ ਦੇ ਪਿੱਛੇ ਗਏ ਤਾਂ ਪਿੱਛੋਂ ਸੀਤਾ ਨੂੰ ਹੁਕਮ ਕੀਤਾ ਕਿ ਇਹ ਜੋ ਅਸੀਂ ਆਪਣੇ ਘਰ ਦੇ ਦੁਆਲੇ ਲਕੀਰ ਕਾਰ ਖਿੱਚ ਕੇ ਚੱਲੇ ਹਾਂ, ਇਸ ਦੇ ਨਾਲੋਂ ਬਾਹਰ ਨਹੀਂ ਆਉਣਾ। ਜੇਕਰ ਇਸ ਲਕੀਰ ਦੇ ਵਿੱਚ ਰਹੋਗੇ, ਸੁਰੱਖਿਅਤ ਰਹੋਗੇ, ਕੋਈ ਬੁਰੀ ਸ਼ਕਤੀ ਅੰਦਰ ਨਹੀਂ ਆ ਸਕੇਗੀ। ਸੋ ਇਸ ਤਰ੍ਹਾਂ ਉਹ ਰਾਵਣ ਅੰਦਰ ਨਹੀਂ ਆ ਸਕਿਆ। ਸੀਤਾ ਜੀ ਖੁਦ ਉਸ ਲਕੀਰ ਤੋਂ ਬਾਹਰ ਗਏ, ਤਾਂ ਕਰਕੇ ਉਹ ਰਾਵਣ ਦੇ ਕੋਲ ਪਹੁੰਚ ਗਏ। ਇਸ ਤਰ੍ਹਾਂ ਜਦੋਂ ਅਸੀਂ ਉਸ ਪਰਮੇਸ਼ਰ ਦੇ ਇਸ ਰਾਮ ਨਾਮ ਦੀ ਲਕੀਰ ਤੋਂ ਬਾਹਰ ਹੁੰਨੇ ਆ, ਭਾਵ ਨਾਮ ਨਹੀਂ ਜਪਦੇ, ਪਰਮੇਸ਼ਰ ਦੇ ਉਪਦੇਸ਼ ਨੂੰ ਨਹੀਂ ਮੰਨਦੇ, ਫੇਰ ਦੁਖੀ ਹੁੰਨੇ ਆ। ਜੇ ਉਸ ਦੇ ਨਾਮ ਨੂੰ ਜਪੀਏ ਤਾਂ ਇਹ ਇੱਕ ਐਸੀ ਲਕੀਰ ਹੈ ਜਿਸ ਦੀ ਬਰਕਤ ਦੇ ਨਾਲ ਕੋਈ ਦੁੱਖ ਪੋ ਨਹੀਂ ਸਕਦਾ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ।
ਹੇ ਭਾਈ, ਉਹ ਪੂਰਾ ਗੁਰੂ ਜਿਸ ਮਨੁੱਖ ਨੂੰ ਮਿਲ ਪੈਂਦਾ ਹੈ। ਕਿਹੜਾ ਗੁਰੂ? ਜਿਸ ਗੁਰੂ ਨੇ ਪਰਮਾਤਮਾ ਦਾ ਨਾਮ ਨਾਮ ਰੂਪੀ ਦਵਾਈ ਦੇ ਕੇ ਜੀਵਾਂ ਦੇ ਰੋਗ ਦੂਰ ਕਰਨ ਦੀ ਵਿਉਂਤ ਬਣਾ ਕੇ ਰੱਖੀ ਹੈ, ਉਸੇ ਹੀ ਪੂਰੇ ਗੁਰੂ ਨੇ ਕੀ ਦਿੱਤਾ ਹੈ? RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਇਹ ਰਹਾਉ ਵਾਲਾ ਬੰਦ ਸੀ ਜਿਸ ਦੇ ਵਿੱਚ ਮਹਾਰਾਜ ਸਮਝਾ ਰਹੇ ਨੇ ਔਖਦ ਦਵਾਈ ਨੂੰ ਆਖਦੇ ਨੇ। ਹੋਰ ਵੀ ਬਾਣੀ ਦੀਆਂ ਪੰਕਤੀਆਂ ਦੇ ਵਿੱਚ ਔਖਦ ਨਾਮ ਆਉਂਦਾ ਹੈ। ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਸਰਬ ਰੋਗ ਕਾ ਔਖਦ ਨਾਮ, ਕਿ ਸਾਰਿਆਂ ਰੋਗਾਂ ਦੀ ਦਵਾਈ ਉਸ ਪਰਮੇਸ਼ਰ ਦਾ ਨਾਮ ਹੈ। ਇਸ ਤਰ੍ਹਾਂ ਪੂਰੇ ਗੁਰੂ ਨੇ ਪਰਮਾਤਮਾ ਦਾ ਨਾਮ ਦਵਾਈ ਦੇ ਦਿੱਤੀ। ਉਹ ਮਨੁੱਖ ਸਦਾ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦੇ ਹਨ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਰੂਪੀ ਦਵਾਈ ਸਤਿਗੁਰਾਂ ਨੇ ਦੇ ਦਿੱਤੀ। ਫਿਰ ਇਸ ਦਵਾਈ ਦੇ ਚੱਲਦਿਆਂ ਕੋਈ ਦੁੱਖ ਤਕਲੀਫ ਨਹੀਂ ਸਤਾਉਂਦੀ। ਰਾਖ ਲੀਏ ਤਿਨ ਰਖਨਹਾਰ, ਸਭ ਬਿਆਧ ਮਿਟਾਈ। ਤਿਨ ਉਸ ਨੇ, ਰੱਖਣ ਵਾਲੇ ਨੇ, ਬਿਆਧ ਰੋਗਾਂ ਨੂੰ ਆਖਦੇ ਨੇ। ਜਿਸ ਮਨੁੱਖ ਨੂੰ ਗੁਰੂ ਮਿਲ ਪਿਆ, ਉਸ ਨੂੰ ਉਸ ਰੱਖਣਹਾਰ ਪ੍ਰਭੂ ਨੇ ਬਚਾ ਲਿਆ, ਉਸ ਦੇ ਅੰਦਰੋਂ ਹਰੇਕ ਰੋਗ ਦੂਰ ਕਰ ਦਿੱਤਾ। ਸਭ ਬਿਆਧ ਮਿਟਾਈ, ਸਾਰੇ ਰੋਗ ਮਿਟਾ ਦਿੱਤੇ। ਅਖੀਰਲੀ ਪੰਕਤੀ ਵਿੱਚ ਮਹਾਰਾਜ ਫਰਮਾਉਂਦੇ ਹਨ, ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਸਤਿਗੁਰੂ ਜੀ ਫਰਮਾਉਂਦੇ ਹਨ, ਉਸ ਮਨੁੱਖ ਉੱਤੇ ਪਰਮੇਸ਼ਰ ਦੀ ਕਿਰਪਾ ਹੋ ਗਈ। ਕਹੋ ਨਾਨਕ ਕਿਰਪਾ ਭਈ, ਹੁਣ ਮੇਰੇ ਤੇ ਉਸ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਪ੍ਰਭ ਭਏ ਸਹਾਈ, ਉਹ ਆਪ ਹੀ ਮੇਰਾ ਮਦਦਗਾਰ ਹੋ ਗਿਆ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀਓ, ਸਤਿਗੁਰੂ ਜੀ ਜਿਸ ਤੇ ਮਦਦਗਾਰ ਹੋ ਜਾਣ, ਜੋ ਗੁਰੂ ਦੀ ਸ਼ਰਨ ਵਿੱਚ ਸ਼ਰਧਾ ਭਾਵਨਾ ਨਾਲ ਚਲਿਆ ਜਾਵੇ, ਉਸ ਨੂੰ ਕੋਈ ਦੁੱਖ ਤਕਲੀਫ ਤੰਗ ਨਹੀਂ ਕਰ ਸਕਦੀ। ਜੋ ਗੁਰਮੁਖ ਪਿਆਰੇ ਇਸ ਪਾਵਨ ਸ਼ਬਦ ਦਾ ਜਾਪ ਕਰਦੇ ਹਨ, ਇਸ ਪਾਵਨ ਸ਼ਬਦ ਦੀ ਵਿਚਾਰ ਸੁਣ ਕਰਕੇ ਇਸ ਪਾਵਨ ਸ਼ਬਦ ਤੇ ਅਮਲ ਕਰਦੇ ਹਨ, ਉਹ ਫਿਰ ਗੁਰੂ ਕਿਰਪਾ ਕਰੇ ਨਾਮ ਜਪਦਿਆਂ ਜਪਦਿਆਂ ਸਦਾ ਹੀ ਸੁਖੀ ਜੀਵਨ ਬਤੀਤ ਕਰਦੇ ਨੇ। ਸੋ ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸਮਾਪਤੀ ਹੈ। ਸਤਿਗੁਰੂ ਜੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।